ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਿੰਗਰਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਦੋਸਤੋ ਸਾਦਿਕ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੋਂ ਸੱਜਣੋ ਵੀਡੀਓ ਕਵਰ ਕਰ ਰਹੇ ਹਾਂ। ਪਹਿਲਾ ਸੂਆ ਵਹਿੜ ਆ ਦੋਸਤੋ, ਬਹੁਤ ਉੱਚੇ ਲੰਮੇ ਕੱਦ ਦੀ ਆ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ, ਠੀਕ ਠਾਕ ਬਾਈ ਜੀ।
ਠੀਕ ਆ। ਨਾਂ ਦੱਸੀ ਵੀਰ।
ਨਾਮ ਬਾਈ ਆਗਿਆਪਾਲ ਸਿੰਘ ਹੈ ਜੀ, ਪਿੰਡ ਕਿੰਗਰਾ ਜੀ, ਜ਼ਿਲ੍ਹਾ ਫਰੀਦਕੋਟ ਹੈ ਜੀ।
ਆਗਿਆਪਾਲ ਸਿੰਘ। ਠੀਕ ਠੀਕ ਆ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਚੁਹੱਤਰ ਜ਼ੀਰੋ ਬੱਤੀ ਤੇਤੀ ਹੈ ਜੀ।
ਠੀਕ ਆ।
ਪਹਿਲਾ ਸੂਆ ਬਾਈ ਜੀ ਸੂਣ ਵਾਲੀ ਹੈ ਜੀ।
ਪਹਿਲਾ ਸੂਆ ਸੂੰਦੀ ਆ। ਠੀਕ ਹੈ।
ਹਾਂਜੀ, ਤੇ ਦਿਨ ਇਹ ਚਾਰ ਪੰਜ ਲੈ ਜੂਗੀ ਜੀ ਹਜੇ।
ਦਿਨ ਹਜੇ ਚਾਰ ਪੰਜ ਲੈਂਦੀ ਹੈ।
ਹਾਂਜੀ, ਲੈ ਜੂਗੀ। ਤੇ ਪਹਿਲੇ ਸੂਏ ਜੀ ਪੱਚੀ ਕਿਲੋ ਦੁੱਧ ਪਾਊਗੀ ਜੀ।
ਠੀਕ। ਪਹਿਲੇ ਸੂਏ ਪੱਚੀ ਲੀਟਰ ਦੁੱਧ ਪਾ ਦੂਗੀ।
ਹਾਂ, ਦੁੱਧ ਪਾਊਗੀ ਜੀ। ਇਹਦੀ ਮਾਂ ਥੱਲੇ ਵੀ ਤੀਹ ਕਿਲੋ ਦੁੱਧ ਸੀਗਾ ਜੀ।
ਇਹਦੀ ਮਾਂ ਥੱਲੇ ਜਾਣੀ ਕਿ ਤੀਹ ਕਿਲੋ ਦੁੱਧ ਸੀਗਾ।
ਹਾਂ, ਆਪਾਂ ਵੇਚਤੀ ਸੀਗੀ ਇਹਦੀ ਮਾਂ।
ਠੀਕ ਆ।
ਹਾਂਜੀ, ਤੇ ਇਹ ਚੰਗਾ ਹੀ ਇਹਦੇ ਸੀਮਨ ਲੱਗਿਆ ਜੀ, ਚੰਗਾ ਸੀਮਨ ਲੱਗਿਆ ਜੀ।
ਅੱਗੇ ਚੰਗਾ ਸੀਮਨ ਲੱਗਿਆ। ਠੀਕ ਆ। ਰਿਕਾਰਡ ਦਾ ਪਤਾ ਹੈ ਕਿਹੜਾ ਸੀਮਨ?
ਰਿਕਾਰਡ ਬਾਈ ਜੀ ਡਾਕਟਰ ਤੋਂ ਪੁੱਛ ਕੇ ਦੱਸ ਦਾਂਗੇ ਜੀ ਕਿਹੜਾ ਲੱਗਿਆ।
ਠੀਕ ਆ, ਪੁੱਛ ਕੇ ਦੱਸ।
ਹਾਂ, ਤੇ ਇਹ ਇਹਦਾ ਵੀ ਮੰਨ ਕੇ ਚੱਲੋ ਇਹ ਵੀ ਚੰਗੇ ਸੀਮਨ ਦੀ ਸੀ ਜਦੋਂ ਡਾਕਟਰ ਨੇ ਲਾਇਆ ਸੀਗਾ ਜੀ।
ਠੀਕ ਹੈ। ਹੈ ਉਹ ਨਹੀਂ ਪਤਾ ਵੀ ਕਿਹੜੇ ਸੀਮਨ ਦੀ।
ਹਾਂਜੀ ਹਾਂ, ਪੂਰੀ ਠੰਡੀ ਸੀਲ ਹੈ ਜੀ, ਕੋਈ ਜਿਵੇਂ ਮਰਜ਼ੀ ਜੀ ਹੱਥ ਲਵਾਈ ਜਾਂਦੀ ਹੈ ਜੀ, ਜਿਵੇਂ ਮਰਜ਼ੀ ਥਣ ਲੇਵੇ ਨੂੰ ਹੱਥ ਲਾਵੇ
ਠੀਕ। ਲਓ ਬਈ, ਬਿਲਕੁਲ ਠੰਡੀ ਸੀਲ, ਪਹਿਲਾ ਸੂਆ, ਬਹੁਤ ਸੋਹਣਾ ਦੋਸਤੋ ਕਰਮ ਵਾਲੀ ਨੂੰ ਥਣ ਲੱਗਿਆ ਵੇ।
ਭਾਵੇਂ ਜਿਵੇਂ ਮਰਜ਼ੀ ਜਾਵੇ ਹੱਥ ਲਾਈ ਜਾਓ ਜੀ, ਜਿਵੇਂ ਮਰਜ਼ੀ ਆਵੇ ਲਈ, ਕੋਈ ਵਾਸਤਾ ਹੀ ਨਹੀਂ ਗਈ, ਜਮਾਂ ਹੀ ਨਹੀਂ ਬਾਈ ਜੀ ਇੱਕ ਵੀ।
ਠੀਕ ਹੈ। ਲਓ ਬਈ ਸੱਜਣੋ, ਕੋਈ ਅਚਾ ਨਹੀਂ ਮੰਨਦੀ, ਵੇਖ ਸਕਦੇ ਆ। ਠੀਕ ਹੈ। ਬਹੁਤ ਸੋਹਣਾ ਦੋਸਤੋ ਕੱਦ ਕਾਠ ਆ, ਪੂਰੇ ਉੱਚੇ ਲੰਮੇ ਕੱਦ ਦੇ ਵਿੱਚ ਆ ਦੋਸਤੋ। ਪਹਿਲਾ ਸੂਆ ਸੂੰਦੀ ਆ ਤੇ ਤੀਹ ਲੀਟਰ ਦੋਸਤੋ ਮਦਰ ਰਿਕਾਰਡ ਬਾਈਆਂ ਦਾ ਰਿਹਾ ਇਹਦੇ ਮਾਂ ਦਾ।
ਪੂਰਾ ਬਾਈ ਜੀ ਲੇਵਾ ਲੂਵਾ ਤੁਸੀਂ ਦੇਖੋ ਜੀ।
ਤੇ ਇਹਨੇ ਦੋਸਤੋ ਪਹਿਲੇ ਸੂਏ ਬਾਈਆਂ ਦਾ ਪੱਚੀ ਲੀਟਰ ਦੇ ਲਗਭਗ ਦੁੱਧ ਪਾਉਣਾ, ਵੇਖ ਸਕਦੇ ਆ। ਬਹੁਤ ਸੋਹਣਾ ਦੋਸਤੋ ਫੈਕਸ ਹਵਾਨਾ, ਕੋਈ ਫੋੜ ਛਾਂਗ ਨਹੀਂ, ਸੋਹਣਾ ਦੋਸਤੋ ਥਣਾ ਦਾ ਸਾਈਜ਼ ਆ ਤੇ ਪੂਰੇ ਉੱਚੇ ਲੰਮੇ ਕੱਦ ਦੇ ਵਿੱਚ ਆ, ਬਹੁਤ ਰਾਜੀ ਪਲੀ ਆ ਦੋਸਤੋ। ਦੋਵੇਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਆ ਜਿਹੜੀ ਕਰਵਾ ਦਿੰਦੇ ਆ ਦੋਸਤੋ। ਬਾਕੀ ਦੋਸਤੋ ਚਾਰ ਪੰਜ ਦਿਨਾਂ ਦੀ ਕੱਚੀ ਆ, ਵੇਖ ਸਕਦੇ ਆ। ਬਹੁਤ ਸੋਹਣਾ ਦੋਸਤੋ ਗੈਸ ਸਾਈਜ਼ ਆ ਤੇ ਚੰਗੀ ਫੇਸ ਬਿਊਟੀ ਹੈ ਦੋਸਤੋ, ਵੇਖ ਸਕਦੇ ਆ। ਜੇ ਗੱਲ ਕਰੀਏ ਨਾ ਦੋਸਤੋ, ਪੂਰੇ ਪਹਿਲੇ ਸੂਏ ਵੱਡੇ ਕੱਦ ਦੇ ਵਿੱਚ ਵਹਿੜ ਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਦੇ ਆ, ਵੇਖ ਸਕਦੇ ਆ। ਬਿਲਕੁਲ ਸਾਫ ਸੁਥਰੀ ਆ ਤੇ ਤੋੜ ਕੇ ਵਿਖਾ ਦਿੰਦੇ ਆ। ਲੈ ਬਈ ਖੋਲੀ, ਤੋੜ ਕੇ ਵਿਖਾ ਦਈਏ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਨਾ, ਤੇ ਪਿੰਡ ਬਾਈ ਦਾ ਹੈਗਾ ਕਿੰਗਰਾ, ਜ਼ਿਲ੍ਹਾ ਫਰੀਦਕੋਟ ਆ, ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ, ਕਿਉਂਕਿ ਹਜੇ ਚਾਰ ਪੰਜ ਦਿਨ ਸੂਣ ਦੇ ਵਿੱਚ ਬਾਕੀ ਹੈ ਦੋਸਤੋ। ਹਵਾਨਾ ਤੁਹਾਨੂੰ ਤੁਰੀ ਜਾਂਦੀ ਤੋਂ ਵੀ ਅਨੁਮਾਨ ਹੋ ਜਾਣਾ। ਬਹੁਤ ਸੋਹਣਾ ਦੋਸਤੋ ਫੈਕਸ ਜਿਹਾ ਹੀ ਹਵਾਨਾ ਰੱਖਣਾ ਇਹਨੇ, ਵੇਖ ਸਕਦੇ ਆ। ਕੱਦ ਕਾਠ ਵੀ ਪੂਰਾ ਵੱਡਾ, ਬਹੁਤ ਸੋਹਣੀ ਵਹਿੜ ਆ ਦੋਸਤੋ। ਅਨੁਮਾਨ ਆ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ। ਦੇਖ ਸਕਦੇ ਆ, ਸੀਲ ਠੰਡੀ ਆ ਬਿਲਕੁਲ। ਲੈ ਵੀ ਮੋੜ ਲਈ। ਬਾਈ ਦਾ ਖੇਤੀਬਾੜੀ ਦਾ ਕੰਮ ਆ ਦੋਸਤੋ, ਘਰੇ ਥੋੜੇ ਜਿਹੇ ਪਸ਼ੂ ਰੱਖੇ ਹੋਏ ਆ ਤੇ ਅੱਜ ਦੋਸਤੋ ਇੱਕ ਗੱਭਣ ਵਹਿੜ ਵਿਕਾਊ ਕੀਤੀ ਹੈ ਬਾਈ ਨੇ। ਪ੍ਰੋਪਰ ਡਿਟੇਲ ਜਿਹੜੀ ਆ ਬਾਈ ਤੋਂ ਆਪਾਂ ਸਾਰੀ ਲੈਤੀ ਤੁਹਾਨੂੰ ਤੇ ਰੇਟ ਆਪਾਂ ਬਾਈ ਤੋਂ ਪੁੱਛ ਲੈਂਦੇ ਆ ਇਹਦਾ। ਦੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਕਰਮ ਵਾਲੀ ਨੂੰ ਥਣ ਥੁਣ ਲੱਗਿਆ। ਬਾਕੀ ਕੱਦ ਕਾਠ ਵੀ ਸੋਹਣਾ ਦੋਸਤੋ।
ਇਹਦਾ ਰੇਟ ਕੀ ਕਰਾਂਗੇ ਫਿਰ?
ਬਾਈ ਜੀ ਆਪਾਂ ਲੈਣ ਦੇਣ ਵਾਲਾ ਰੇਟ ਹੀ ਕਰਾਂਗੇ, ਮੌਕੇ ਤੇ ਮਾਨਤਾ ਨਹੀਂ ਕਰਾਂਗੇ।
ਠੀਕ ਆ।
ਇੱਕ ਲੱਖ ਸਤਾਰਾਂ ਹਜ਼ਾਰ ਰੁਪਏ ਬਾਈ ਜੀ ਆਪਾਂ।
ਇੱਕ ਲੱਖ ਸਤਾਰਾਂ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਠੀਕ ਆ। ਲਓ ਬਈ, ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੋ ਜੂ ਬਾਈਆਂ ਦਾ। ਇੱਕ ਲੱਖ ਤੇ ਸਤਾਰਾਂ ਹਜ਼ਾਰ ਰੁਪਈਆ ਬਾਈ ਦੀ ਡਿਮਾਂਡ ਆ ਦੋਸਤੋ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ। ਤੇ ਜਿਹੜੇ ਭਰਾ ਨੇ ਦੋਸਤੋ ਕੋਈ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਵਾਉਣੀ ਹੋਵੇ, ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।